ਮੈਂ ਤਾਂ ਕਹਿਣਾ ਆਹ ਕੰਧ ਜਿਹੀ ਢਾਹ ਦਿੰਨੇ ਆ, ਸਾਲੀ ਬਾਹਲੀ ਅੜਦੀ ਐ।
ਔਰ ਅੱਜ ਤੇ ਥੋੜ੍ਹਾ ਜਿਹਾ ਹੋਰ ਰੂਪ ਦੇ ਵਿੱਚ ਆਇਆ ਸੋਹਣਿਆ, ਪਰ ਜਦੋਂ ਤੂੰ ਅਸਲੀ ਰੂਪ ਦੇ ਵਿੱਚ ਹੁੰਦਾ ਨਾ, ਉਦੋਂ ਫਿਰ ਹੋਰ ਵੱਖਰਾ ਜਿਹਾ ਹੋ ਜਾਂਦਾ ਹੈ। ਸੋ ਇੰਦਰ ਛਾਜਲੀ, ਇੱਧਰ ਜੱਸਾ ਵੀ ਆਇਆ, ਕਿਆ ਬਾਤ ਹੈ, ਜਿਉਂਦਾ ਵਸਦਾ ਰਹਿ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆ ਵੀ ਸੋਹਣਿਆ, ਤੁਹਾਡਾ ਸਤਿਕਾਰ ਆ, ਇਹ ਮੱਘਰ ਡਾਕਟਰ ਦੇ ਨਾਲ ਪਿਆਰ ਆ, ਚਾਹੇ ਉਹ ਖੇਡ ਕਬੱਡੀ ਦੇ ਸਾਡੇ ਖਿਡਾਰੀ ਨੇ, ਚਾਹੇ ਪ੍ਰਮੋਟਰ ਨੇ, ਚਾਹੇ ਫਿਲਮ ਇੰਡਸਟਰੀ, ਚਾਹੇ ਗਾਇਕੀ ਦੀ ਦੁਨੀਆ ਦੀ ਗੱਲ ਕਰੀਏ ਤੇ ਮੱਘਰ ਨੇ ਯਾਰੀਆਂ ਕਮਾਈਆਂ। ਮੱਘਰਾ, ਤੇਰਾ ਸਤਿਕਾਰ ਹੈ, ਤੂੰ ਕਬੱਡੀ ਨੂੰ ਪਿਆਰ ਕਰਦਾ ਹੈ, ਨਹੀਂ ਤੇ ਜਿੰਨੀਆਂ ਹਵਾਵਾਂ ਵਗੀਆਂ ਨਹੀਂ, ਬੰਦਾ ਉਹੀ ਕਹਿੰਦਾ ਹੁੰਦਾ ਵੀ ਭੱਜ ਜਾਂਦਾ ਹੈ, ਪਰ ਤੂੰ ਨੌਜਵਾਨ ਖੜ੍ਹਾ ਰਿਹਾ ਖੇਡ ਕਬੱਡੀ ਦੇ ਲਈ। ਇੰਦਰ, ਦੋ ਸ਼ਬਦ ਸੋਹਣਿਆ ਕਿ ਜੱਸਾ ਬੋਲੂਗਾ? ਆਓ ਜੀ ਇੰਦਰ ਜੀ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਹਲਾ ਟਾਈਮ ਨਹੀਂ ਲੈਂਦੇ, ਸਾਨੂੰ ਪਤਾ ਬਹੁਤ ਦੂਰ ਦੂਰ ਤੋਂ ਆਏ ਹੋ। ਕੀ ਹਾਲ ਚਾਲ, ਠੀਕ ਠਾਕ ਹੋ ਸਾਰੇ? ਪਹਿਲਾਂ ਤਾਂ ਇੱਕ ਵਾਰੀ ਮੱਘਰ ਸਿਹਾਲ ਦੇ ਨਾਂ ਤੇ ਕੂਕ ਮਾਰ ਦਿਓ, ਬਹੁਤ ਦਿਲਦਾਰ ਬੰਦਾ ਹੈ, ਜਿਹਨੇ ਐਡਾ ਟੂਰਨਾਮੈਂਟ ਕਰਾਇਆ। ਲੈ ਵੀ ਮੱਘਰ ਸਿਹਾਲ ਬਾਈ, ਤੈਨੂੰ ਬਹੁਤ ਬਹੁਤ ਮੁਬਾਰਕਾਂ, ਜਿਹੜਾ ਤੂੰ ਆਪਣੀ ਮਾਂ ਬੋਲੀ ਖੇਡ ਨੂੰ ਸਾਂਭ ਕੇ ਰੱਖਿਆ, ਆਪਣੀ ਬੁੱਕਲ ਦੇ ਵਿੱਚ ਰੱਖਿਆ। ਤੇ ਬਹੁਤ ਬਹੁਤ ਧੰਨਵਾਦ ਸਾਡੇ ਦੂਰੋਂ ਨੇੜਿਓਂ ਆਏ ਸੰਗਤਾਂ ਦਾ, ਤੇ ਜਿਹੜੇ ਆਪਣੇ ਟਾਈਮ ਤੋਂ ਟਾਈਮ ਕੱਢ ਕੇ ਆਏ ਨੇ। ਤੇ ਲਵ you ਆ ਬਾਈ, ਜਿਉਂਦੇ ਰਹੋ, ਐਈਂ ਇਕੱਠ ਦਿਖਾਉਂਦੇ ਰਹੋ ਤੇ ਐਈਂ ਖੇਡਾਂ ਚੱਲਦੀਆਂ ਰਹਿਣ।
ਹੈਲੋ, ਹੈਲੋ। ਜਸਨ ਬਨਭੌਰੀ।
ਹਾਂਜੀ, ਕੀ ਹਾਲ ਆ ਜੀ? ਆ ਇੱਥੇ ਰੱਖ। ਆ ਰੰਨਾਂ ਦਾ ਯਾਰ ਵੀ ਆਇਆ। ਬੀਬੀਏ! ਜਿਹੜੇ ਜਿਹੜੇ ਨੰਦ ਸੀਰੀਜ਼ ਦੇਖਦੇ ਨੇ, ਹੱਥ ਖੜ੍ਹੇ ਕਰ ਦਿਓ। ਕਿਆ ਬਾਤ ਹੈ, ਕਿਆ ਬਾਤ ਹੈ। ਸੋ ਸਾਡੇ ਡਾਕਟਰ ਮੱਘਰ ਸਾਹਿਬ ਦਾ ਤੇ ਨਿਰਭੈ ਰਟੋਲ, ਮੇਰੇ ਪਿੰਡੋਂ ਆ ਬਾਈ ਨਿਰਭੈ ਰਟੋਲ, ਹਰ ਸਾਲ ਬਾਈ ਕੱਪ ਕਰਾਉਂਦਾ, ਪਰ ਮੈਂ ਪਹਿਲੀ ਵਾਰ ਆਇਆ। ਲਓ ਜੀ, ਛੱਡ ਦੋ ਕੂਕਾਂ ਫਿਰ। ਬੀਬੀਏ! ਮੈਂ ਤਾਂ ਕਹਿਣਾ ਆਹ ਕੰਧ ਜਿਹੀ ਢਾਹ ਦਿੰਨੇ ਆ, ਸਾਲੀ ਬਾਹਲੀ ਅੜਦੀ ਐ। ਕਿਆ ਬਾਤ ਹੈ, ਕਿਆ ਬਾਤ ਹੈ। ਤੁਹਾਡਾ ਧੰਨਵਾਦ ਬਾਈ, ਤੁਸੀਂ ਸਾਡੀ ਵੀਡੀਓ ਨੂੰ, ਸਾਡੇ ਗਾਣਿਆਂ ਨੂੰ ਇੰਨਾ ਪਿਆਰ ਦਿੰਦੇ ਹੋ। ਲਵ you ਬਾਈ ਸਾਰਿਆਂ ਨੂੰ।